ਭ੍ਰਸ਼ਟਾਚਾਰ ਦੇ ਵਿੱਚ ਅਗਰ ਅੱਜ ਪੰਜਾਬ ਦੇ ਵਿੱਚੋਂ ਕੱਢਣਾ ਹੋਵੇ ਤਾਂ ਬਲਕਾਰ ਸਿੱਧੂ ਨੰਬਰ 1 ਤੇ ਨਿਕਲ ਸਕਦਾ ਹੈਗਾ।
ਜਿੱਥੋਂ ਕਿ ਪਤਾ ਲੱਗਦਾ ਹੈ, ਇਹਨਾਂ ਨੂੰ ਕਿਸੇ ਵਰਕਰ ਦੀ ਲੋੜ ਨਹੀਂ ਹੈ। ਇਸ ਕਰਕੇ ਅੱਜ ਤੋਂ ਅਸੀਂ ਸਾਰੇ ਜਾਣੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਲੱਗੇ ਹਾਂ।
ਇਹਨਾਂ ਦੀਆਂ ਹਰਕਤਾਂ ਬਾਰੇ ਮੈਂ ਕੁਲਤਾਰ ਸੰਧਵਾਂ ਜੀ, ਜੋ ਕਿ ਸਪੀਕਰ ਸਾਹਿਬ ਹੈ ਸਾਡੇ ਵਿਧਾਨ ਸਭਾ ਦੇ, ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ। ਮੈਂ ਇਹਨਾਂ ਦੇ ਜਿਹੜੇ ਦਿੱਲੀ ਤੋਂ ਇੰਚਾਰਜ ਲੱਗੇ ਹੋਏ ਆ ਦੀਪਕ ਜੀ, ਦੀਪਕ ਪਾਠਕ ਜੀ, ਮੈਂ ਉਹਨਾਂ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦੀ ਪਾਰਟੀ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ। ਮੈਂ ਹਰ ਚੀਜ਼ ਦਾ ਸਬੂਤ ਦੇਣ ਨੂੰ ਤਿਆਰ ਹਾਂ ਇਹਦੇ।
ਪਰ ਇੱਥੇ ਜਿਹੜਾ ਜਿੱਤਿਆ ਬਲਕਾਰ ਸਿੰਘ ਸਿੱਧੂ, ਉਹਨੇ ਕਿਸੇ ਵਰਕਰ ਦੀ ਪੁੱਛ ਦੱਸ ਨਹੀਂ ਕੀਤੀ। ਅੱਜ ਜਿੰਨੇ ਵਰਕਰ ਇਕੱਠੇ ਹੋਏ ਆ, ਸਾਰੇ ਆਮ ਆਦਮੀ ਪਾਰਟੀ ਤੋਂ ਸੈਂਕੜੇ ਵਰਕਰ ਅਸਤੀਫਾ ਦੇ ਰਹੇ ਆ।
ਜੇ ਹੁਣ ਕਰਪਸ਼ਨ ਕਹੇ ਤਾਂ ਨਗਰ ਕੌਂਸਲ 'ਚ 100% ਕਰਪਸ਼ਨ ਪਹਿਲਾਂ ਨਾਲੋਂ ਵਧੀ ਹੈ।
ਜਿਹੜਾ ਕਿ ਇਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਸੀ, ਅਸੀਂ ਧੁੱਪ ਨਹੀਂ ਦੇਖੀ ਸੀ, ਅਸੀਂ ਛਾਂ ਨਹੀਂ ਦੇਖੀ ਸੀ। ਜਿਹੜੇ ਦੋ ਰਾਹੂ ਕੇਤੂ ਹੈ, ਉਹ ਤਾਂ ਸਾਨੂੰ 4 ਦਿਨ ਪਹਿਲਾਂ ਦਿਸੇ ਆ ਵੋਟਾਂ ਤੋਂ।
ਕੀਤੀ ਸੀ ਔਰ ਲੰਬੇ ਸਮੇਂ ਤੋਂ ਇਹਨਾਂ ਦੇ ਨਾਲ ਸੀ, ਪਰ ਇਹਨਾਂ ਨੇ ਸਭ ਨੂੰ ਇਗਨੋਰ ਕੀਤਾ ਹੈ। ਆਹ ਵਰਕਰਾਂ ਨੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੈ। ਲੋਕਾਂ ਵਾਸਤੇ ਵੀ ਅਸੀਂ ਤੁਹਾਡੇ ਕੰਮ ਕਰਾਵਾਂਗੇ, ਕੋਈ ਕੰਮ ਹੋਇਆ ਤਾਂ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ, ਅਸੀਂ ਇਹਨਾਂ ਨੂੰ ਜਿਤਾਇਆ। ਪਰ ਇੱਥੇ ਜਿਹੜਾ ਜਿੱਤਿਆ ਬਲਕਾਰ ਸਿੰਘ ਸਿੱਧੂ, ਉਹਨੇ ਕਿਸੇ ਵਰਕਰ ਦੀ ਪੁੱਛ ਦੱਸ ਨਹੀਂ ਕੀਤੀ। ਅੱਜ ਜਿੰਨੇ ਵਰਕਰ ਇਕੱਠੇ ਹੋਏ ਆ, ਸਾਰੇ ਆਮ ਆਦਮੀ ਪਾਰਟੀ ਤੋਂ ਸੈਂਕੜੇ ਵਰਕਰ ਅਸਤੀਫਾ ਦੇ ਰਹੇ ਆ।
ਅੱਗੇ ਕਿਸੇ ਪਾਰਟੀ 'ਚ ਜਾਣ ਦਾ ਕੋਈ
ਅੱਗੇ ਹਜੇ ਕੋਈ ਪ੍ਰੋਗਰਾਮ ਨਹੀਂ ਹੈ ਕਿਸੇ ਪਾਰਟੀ ਜਾਣ ਦਾ। ਅੱਜ ਪਾਰਟੀ ਛੱਡਤੀ ਸਾਰਿਆਂ ਨੇ।
ਅੱਜ ਤੋਂ ਜੀ ਇਹ ਜਿੰਨੇ ਸਾਰੇ ਵਰਕਰ ਆ, ਇਹ ਸਾਰੇ ਆਮ ਆਦਮੀ ਪਾਰਟੀ ਨੂੰ ਸਤਿ ਸ੍ਰੀ ਅਕਾਲ ਬੁਲਾ ਰਹੇ ਆ, ਜਿਹਦਾ ਕਿ ਕਾਰਨ ਇੱਕੋ ਇੱਕ ਹੀ ਆ। 12,500 ਬੰਦੇ ਨੇ ਸਾਡੇ ਸ਼ਹਿਰ ਚੋਂ ਐਮਐਲਏ ਬਲਕਾਰ ਸਿੱਧੂ ਨੂੰ ਵੋਟ ਪਾਈ ਸੀ, ਪਰ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਸਾਡਾ ਐਡਾ ਵੱਡਾ ਸ਼ਹਿਰ ਹੈ, 12,500 ਬੰਦੇ ਨੇ ਸਾਨੂੰ ਵੋਟ ਪਾਈ ਹੈ, ਸਾਡੇ ਸ਼ਹਿਰ ਦੇ ਵਿੱਚ ਇੱਕ ਵੀ ਇਮਾਨਦਾਰ ਬੰਦਾ ਨਹੀਂ ਸੀ ਵੀ ਜਿਹਦੀ ਕੋਈ ਸੁਣਵਾਈ ਕਰ ਸਕਦਾ। ਇਹਨੇ ਸਾਡੇ ਤੇ ਸਾਡੇ ਸ਼ਹਿਰ ਦੀਆਂ ਜਿਹੜੀਆਂ ਚਾਬੀਆਂ ਹੈ, ਉਹ ਸਾਡੇ ਸ਼ਹਿਰ ਤੋਂ ਬਾਹਰ ਹੀ ਭੇਜਤੀਆਂ, ਜਿਹਦਾ ਕਿ ਸਾਡੇ ਹਲਕੇ ਨਾਲ ਕੋਈ ਤਾਲੁਕਾਤ ਹੀ ਹੈ ਨਹੀਂ। ਔਰ ਦੂਜੀ ਗੱਲ, ਅੱਜ ਜੀ ਹਾਲ ਤੱਕ ਇਹਨਾਂ ਦੇ ਕਿਸੇ ਵੀ ਵਰਕਰ ਨੇ, ਕਿਸੇ ਵੀ ਇਹਨਾਂ ਦੇ ਅਹੁਦੇਦਾਰ ਨੇ, ਕਿਸੇ ਵੀ ਇਹਨਾਂ ਦੇ ਲੀਡਰ ਨੇ, ਆਹ ਜਿੰਨੇ ਵਰਕਰ ਖੜੇ ਆ, ਕਿਸੇ ਨਾਲ ਹਾਲ ਤੱਕ ਕੋਈ ਤਾਲਮੇਲ ਨਹੀਂ ਕੀਤਾ, ਜਿੱਥੋਂ ਕਿ ਪਤਾ ਲੱਗਦਾ ਹੈ, ਇਹਨਾਂ ਨੂੰ ਕਿਸੇ ਵਰਕਰ ਦੀ ਲੋੜ ਨਹੀਂ ਹੈ। ਇਸ ਕਰਕੇ ਅੱਜ ਤੋਂ ਅਸੀਂ ਸਾਰੇ ਜਾਣੇ ਆਮ ਆਦਮੀ ਪਾਰਟੀ ਨੂੰ ਅਲਵਿਦਾ।
ਅੱਜ ਸੈਂਕੜੇ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਹੈਗਾ। ਇਹਦੇ ਵਿੱਚ ਉਹ ਵਰਕਰ ਜ਼ਿਆਦੇ ਹੈ ਜਿਨ੍ਹਾਂ ਨੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਸੀ, ਇਹਦੇ ਪੋਲਿੰਗ ਏਜੰਟ ਬਣੇ ਸੀ। ਹਾਲਾਂਕਿ ਐਮਐਲਏ ਸਾਹਿਬ ਨੂੰ ਨਹੀਂ ਪਤਾ ਹੋਵੇਗਾ ਵੀ ਇਹ ਮੇਰੇ ਪੋਲਿੰਗ ਏਜੰਟ ਹੋਣਗੇ ਜਾਂ ਮੇਰੇ ਵਾਸਤੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੋਣਗੀਆਂ। ਉਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੈਗੇ, 2022 ਦੀਆਂ ਤਸਵੀਰਾਂ ਦੇ ਵਿੱਚ।
ਸਾਡੇ ਐਮਐਲਏ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਇੱਕ ਮਹਾਰਾਜ ਦੇ ਵਿੱਚ 2022 ਦੇ ਇਲੈਕਸ਼ਨਾਂ ਵੇਲੇ ਇੱਕ ਮਾਂ ਦੇ ਦੋ ਪੁੱਤ ਮਰੇ ਸੀ ਚਿੱਟੇ ਨਾਲ ਮਹਿਰਾਜ ਪਿੰਡ ਦੇ ਵਿੱਚ। ਉਹਨਾਂ ਨੇ ਹਰ ਇੱਕ ਸਟੇਜ ਦੇ ਉੱਤੇ ਇੱਕ ਕਥਾ ਬਣਾ ਲਈ ਸੀਗੀ ਵੀ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ, ਵੀ ਅਸੀਂ ਜਦੋਂ ਆਵਾਂਗੇ ਅਸੀਂ ਇਹ ਚਿੱਟੇ ਨੂੰ ਜੜੋਂ ਖਤਮ ਕਰ ਦਿਆਂਗੇ। ਮੈਨੂੰ ਸਮਝ ਨਹੀਂ ਆਉਂਦੀ ਵੀ ਅੱਜ ਇਸ ਬਲਕਾਰ ਸਿੱਧੂ ਸਾਹਿਬ ਕਿੱਥੇ ਸੌਂ ਗਏ। ਅੱਜ ਚਿੱਟਾ ਹੋ ਚੁੱਕਿਆ, ਰਿਸ਼ਵਤਖੋਰੀ ਉਦੋਂ ਜ਼ਿਆਦਾ ਵੱਧ, ਇਹਨਾਂ ਕੋਲੇ ਹਿੱਸੇ ਜਾਣ ਲੱਗ ਗਏ ਸਿੱਧੂ ਸਾਹਿਬ ਕੋਲੇ। ਬਸ ਇੱਕ ਗੱਲ ਆਉਂਦੀ ਹੈ, ਜਦੋਂ ਕੋਈ ਇਹਨਾਂ ਦੇ ਖਿਲਾਫ ਬੋਲਦਾ ਹੈ, ਮੈਂ ਇਹਦੇ ਤੇ ਮਾਨਹਾਨੀ ਦਾ ਦਾਅਵਾ ਕਰੂੰ। ਗੁਰਪ੍ਰੀਤ ਸਿੰਘ ਕਾਂਗੜ ਜੀ ਨੇ ਇਹਨਾਂ ਤੇ ਇਲੈਕਸ਼ਨਾਂ ਵੇਲੇ ਦੋਸ਼ ਲਾਇਆ ਵੀ ਇਹ ਅੱਤਵਾਦੀਆਂ ਨੂੰ ਅਸਲੇ ਸਪਲਾਈ ਕਰਦਾ ਸੀ। ਇਹਨਾਂ ਨੇ ਕਿਹਾ ਵੀ ਮੈਂ ਇਹਨਾਂ ਤੇ ਮਾਨਹਾਨੀ ਦਾ ਦਾਅਵਾ ਕਰੂੰਗਾ। ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਮੈਂ ਮਾਨਹਾਨੀ ਦਾ ਦਾਅਵਾ ਕਰੂੰਗਾ, ਨਹੀਂ ਜਨਤਕ ਹੋ ਕੇ ਇਹ ਮਾਫੀ ਮੰਗਣ। ਉਹਨਾਂ ਨੇ ਅੱਜ ਤੱਕ ਤਾਂ ਮਾਫੀ ਮੰਗੀ ਨਹੀਂ। ਸਰਕਾਰ ਇਹਨਾਂ ਦੀ ਹੈ, ਇਹਨਾਂ ਨੇ ਕਿਉਂ ਨਹੀਂ ਮਾਨਹਾਨੀ ਦਾ ਦਾਅਵਾ ਕੀਤਾ? ਫਿਰ ਲੱਖੇ ਸਿਧਾਣੇ ਨੇ ਦੋਸ਼ ਲਾਏ ਵੀ ਇਹਨੂੰ ਜਿਹੜੀ ਗੱਡੀ ਲਈ ਆ ਥਾਰ, ਉਹਦੀਆਂ ਕਿਸ਼ਤਾਂ ਥਾਣੇ ਵਾਲੇ ਭਰਦੇ ਹੈਗੇ। ਇਹਨੇ ਫਿਰ ਕਿਹਾ ਪ੍ਰੈਸ ਕਾਨਫਰੰਸ ਕਰਕੇ ਵੀ ਮੈਂ ਮਾਨਹਾਨੀ ਦਾ ਦਾਅਵਾ ਕਰੂੰਗਾ ਇਸ ਤੇ, ਲੱਖੇ ਸਿਧਾਣੇ ਤੇ। ਨਹੀਂ, ਲੱਖਾ ਸਿਧਾਣਾ ਜਨਤਕ ਮਾਫੀ ਮੰਗੇ। ਲੱਖੇ ਸਿਧਾਣੇ ਨੇ ਤਾਂ ਜਨਤਕ ਮਾਫੀ ਮੰਗੀ ਨਹੀਂ, ਕਿਉਂ ਨਹੀਂ ਕੀਤਾ ਮਾਨਹਾਨੀ ਦਾ ਦਾਅਵਾ? ਉਸ ਤੋਂ ਬਾਅਦ ਸੁਨੀਲ ਬਿੱਟੇ ਨੇ ਇਲਜ਼ਾਮ ਲਾਏ ਵੀ ਇਹਨੇ 47 ਲੱਖ ਰੁਪਇਆ ਰਿਸ਼ਵਤ ਦਾ ਲਿਆ ਹੈਗਾ। 47 ਲੱਖ ਰੁਪਇਆ ਰਿਸ਼ਵਤ ਦੇ ਸੰਬੰਧ ਦੇ ਵਿੱਚ ਵੀ ਇਹਨੇ ਫਿਰ ਇਹੀ ਬਿਆਨ ਦਿੱਤੇ ਵੀ ਸੁਨੀਲ ਬਿੱਟਾ ਜਾਂ ਤਾਂ ਜਨਤਕ ਮਾਫੀ ਮੰਗੇ, ਨਹੀਂ ਮੈਂ ਮਾਨਹਾਨੀ ਦਾ ਦਾਅਵਾ ਕਰੂੰਗਾ। ਇਹਨੂੰ ਕਿਹਨੇ ਰੋਕਿਆ ਵੈ? ਇਹ ਕਿਉਂ ਨਹੀਂ ਕਰਦਾ ਮਾਨਹਾਨੀ ਦਾ ਦਾਅਵਾ? ਕੀ ਗੱਲ, ਇਹ ਸਾਰੀਆਂ ਗੱਲਾਂ ਸੱਚੀਆਂ ਸੀ, ਇਹ ਤਾਂ ਨਹੀਂ ਕਰਦਾ? ਭ੍ਰਸ਼ਟਾਚਾਰ ਦੇ ਵਿੱਚ ਅਗਰ ਅੱਜ ਪੰਜਾਬ ਦੇ ਵਿੱਚੋਂ ਕੱਢਣਾ ਹੋਵੇ ਤਾਂ ਬਲਕਾਰ ਸਿੱਧੂ ਨੰਬਰ 1 ਤੇ ਨਿਕਲ ਸਕਦਾ ਹੈਗਾ। ਇਹਦੇ ਹਰਕਤਾਂ ਤੋਂ ਦੁਖੀ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਰਹੇ ਹਾਂ।
ਤੁਸੀਂ ਤਾਂ ਪਾਰਟੀ ਦੇ ਬਲਾਕ ਪ੍ਰਧਾਨ ਰਹੇ ਹੋ, ਕਾਰਨ ਕੀ ਹੋ ਗਿਆ ਜੀ, ਵਜ੍ਹਾ ਕੀ ਹੋਈ?
ਕਾਰਨ ਜੀ ਮੈਨੂੰ ਐਂ ਦੱਸ ਦਿਓ, ਜੇ ਤਾਂ ਸ਼ਹਿਰ ਦੇ ਵਿੱਚ ਚਿੱਟਾ ਬੰਦ ਹੋ ਗਿਆ, ਅਸੀਂ ਬਿਲਕੁਲ ਨਹੀਂ ਪਾਰਟੀ ਛੱਡਦੇ। ਜੇ ਕਿਸੇ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ, ਅਸੀਂ ਨਹੀਂ ਪਾਰਟੀ ਛੱਡਦੇ। ਜੇ ਕੋਈ ਪੜ੍ਹਾਈ ਦੀ ਸੁਵਿਧਾ ਮਿਲ ਗਈ, ਅਸੀਂ ਨਹੀਂ ਪਾਰਟੀ ਛੱਡਦੇ। ਜੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਭੈਣਾਂ ਦਾ ਜੋ ਇਹਨਾਂ ਨੇ ਕਿਹਾ ਸੀ ਉਹ ਮਿਲਣ ਲੱਗ ਗਿਆ, ਅਸੀਂ ਨਹੀਂ ਪਾਰਟੀ ਛੱਡਦੇ। ਸੱਟਾ ਸ਼ਹਿਰ ਦੇ ਵਿੱਚ ਸ਼ਰੇਆਮ ਲੱਗ ਰਿਹਾ ਹੈ, ਸੱਟੇ ਵਾਲਿਆਂ ਤੋਂ ਪੈਸੇ ਲੈਣੇ ਸ਼ੁਰੂ ਕਰਤੇ। ਮੈਨੂੰ ਐਂ ਦੱਸੋ, ਤਹਿਸੀਲ ਦੇ ਵਿੱਚ ਕਿਸੇ ਦਾ ਕੰਮ ਹੁੰਦਾ ਹੈ, ਨਗਰ ਕੌਂਸਲ 'ਚ ਕੰਮ ਹੁੰਦਾ ਹੈ, ਥਾਣੇ 'ਚ ਕੰਮ ਹੁੰਦਾ ਹੈ? ਮੈਨੂੰ ਕੋਈ ਇੱਕ ਜਗ੍ਹਾ ਤਾਂ ਦੱਸ ਦਿਓ ਜਿੱਥੇ ਕੰਮ ਹੁੰਦੇ ਹੈ।
ਜਿਹੜਾ 2000 ਚ ਹੁੰਦਾ ਸੀ, 2500 ਚ ਹੁੰਦਾ ਹੁਣ।
ਜਿਹੜਾ ਤੁਹਾਡੀ ਜਿਹੜੀ ਹੈਗਾ ਵਿਰੋਧਤਾ ਹੈ ਬਲਕਾਰ ਸਿੱਧੂ ਨਾਲ ਹੈ, ਪਰ ਹੁਣ ਐਮਪੀ ਦੇ ਇਲੈਕਸ਼ਨ ਆ, ਕਰਮਜੀਤ ਅਨਮੋਲ ਜੀ ਖੜੇ ਨੇ, ਉਹਨਾਂ ਦਾ ਨਾਲ ਕਿਉਂ ਵਿਰੋਧਤਾ?
ਨਹੀਂ ਜੀ, ਸਾਡੀ ਪਾਰਟੀ ਨਾਲ ਵੀ ਹੈ। ਇਹਨਾਂ ਦੀਆਂ ਹਰਕਤਾਂ ਬਾਰੇ ਮੈਂ ਕੁਲਤਾਰ ਸੰਧਵਾਂ ਜੀ, ਜੋ ਕਿ ਸਪੀਕਰ ਸਾਹਿਬ ਹੈ ਸਾਡੇ ਵਿਧਾਨ ਸਭਾ ਦੇ, ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ। ਮੈਂ ਇਹਨਾਂ ਦੇ ਜਿਹੜੇ ਦਿੱਲੀ ਤੋਂ ਇੰਚਾਰਜ ਲੱਗੇ ਹੋਏ ਆ ਦੀਪਕ ਜੀ, ਦੀਪਕ ਪਾਠਕ ਜੀ, ਮੈਂ ਉਹਨਾਂ ਨਾਲ ਵੀ ਸੰਪਰਕ ਕੀਤਾ, ਪਰ ਇਹਨਾਂ ਦੀ ਪਾਰਟੀ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ। ਮੈਂ ਹਰ ਚੀਜ਼ ਦਾ ਸਬੂਤ ਦੇਣ ਨੂੰ ਤਿਆਰ ਹਾਂ ਇਹਦੇ ਖਿਲਾਫ। ਇਹ ਜਦੋਂ ਮਰਜ਼ੀ ਪ੍ਰੈਸ ਕਾਨਫਰੰਸ ਰੱਖ ਲੇ, ਮੈਂ ਆਉਣ ਨੂੰ ਤਿਆਰ ਹੈਗਾ। ਇਹਦੇ ਜਿੰਨੇ ਕਰਪਸ਼ਨ ਦੇ ਧੰਦੇ ਹੈਗੇ, ਇਹਦੇ ਕਰੈਕਟਰ ਬਾਰੇ, ਹਰ ਚੀਜ਼ ਬਾਰੇ ਮੈਂ ਸਬੂਤ ਦੇਵਾਂਗਾ।
ਹੁਣ ਤੁਸੀਂ ਪਾਰਟੀ ਨੂੰ ਅਲਵਿਦਾ ਕਿਹਾ ਆਪਦੇ ਸਾਥੀਆਂ ਨਾਲ।
ਬਿਲਕੁਲ ਕਿਹਾ।
ਕਿਸੇ ਪਾਰਟੀ 'ਚ ਜਾਣ ਦਾ ਕੋਈ ਮਨ ਬਣਾਇਆ ਜਾਂ ਕੋਈ ਇਹਦੇ ਵਿਰੋਧ ਕਰੋਗੇ ਇਹਦਾ ਜਾਂ ਕੋਈ ਦੂਸਰੀ ਪਾਰਟੀ?
ਅਸੀਂ ਵਿਰੋਧ ਕਰਾਂਗੇ ਜੀ, ਡਟ ਕੇ ਕਰਾਂਗੇ ਇਸ ਪਾਰਟੀ ਦਾ। ਬਲਕਾਰ ਸਿੱਧੂ ਦਾ ਤਾਂ ਕਰਨਾ ਹੀ ਕਰਨਾ ਹੈ, ਬਲਕਾਰ ਸਿੱਧੂ ਕਰਕੇ ਹੀ ਇਸ ਪਾਰਟੀ ਦਾ ਅਸੀਂ ਵਿਰੋਧ ਕਰਾਂਗੇ।
ਤੇ ਹੋਰ ਕਿਸੇ ਪਾਰਟੀ ਸ਼ਾਮਲ ਹੋਣ ਲਈ ਕੋਈ ਮੀਟਿੰਗ ਵਗੈਰਾ ਤੁਸੀਂ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ?
ਉਹ ਆ ਸਾਰੇ ਵਰਕਰ ਖੜੇ ਆ ਜੀ, ਇਹਨਾਂ ਨਾਲ ਹੁਣ ਇਸ ਤੋਂ ਬਾਅਦ ਮੀਟਿੰਗ ਕਰਾਂਗੇ ਅਸੀਂ। ਅੱਜ ਅਸੀਂ ਪਾਰਟੀ ਨੂੰ ਅਲਵਿਦਾ ਕਹਿਤਾ, ਇਸ ਤੋਂ ਬਾਅਦ ਇਹਨਾਂ ਨਾਲ ਮੀਟਿੰਗ ਕਰਾਂਗੇ। ਜਿੱਧਰ ਸਾਰੇ ਭਰਾ ਸਹਿਮਤ ਹੋਣਗੇ, ਇਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਉਸ ਪਾਸੇ।
ਮੈਨੂੰ ਪਤਾ ਹੈ ਕਿ ਆਪਾਂ ਸਾਰਿਆਂ ਨੇ ਕਿੰਨੀ ਇਹਦੀ ਮਦਦ ਕੀਤੀ ਹੈ। ਆ ਮੇਰੇ ਕੋਲੇ ਪੋਸਟਰ ਵੀ ਨੇ, ਜਦੋਂ ਇਹ ਖੜਾ ਹੋਇਆ ਸੀ ਤੇ ਮੈਂ ਆ ਛਪਵਾ ਕੇ ਲਾਏ ਸੀਗੇ, ਪਰ ਉਸ ਤੋਂ ਬਾਅਦ ਇਹਨੇ ਮੈਨੂੰ ਆਇਡੈਂਟੀ ਕਾਰਡ ਵੀ ਬਣਾ ਕੇ ਦੇਤਾ। ਕੰਮ ਮੈਂ ਆਪ ਕਰਦਾ, ਕੋਈ ਕੰਮ ਨਹੀਂ ਕਰਦਾ ਹੈ। ਜੇ ਮੈਂ ਥਾਣੇ 'ਚ ਵੀ ਮਤਲਬ ਕੋਈ ਫੋਨ ਮਾਰਦਾ ਤਾਂ ਇਹਦਾ ਬਣਾਇਆ ਹੋਇਆ ਪਹਿਲਾਂ ਉਹ ਸੀਰਾ ਮਹਾਰਾਜ ਦੇ ਕੋਲ ਦਾ ਉਹ ਗੱਲ ਸੀ, ਇਹਨੇ ਸਾਰ ਮੁਤਾਬਕ ਸੀ ਵੀ ਇਹ ਉਦੋਂ ਕਰਾਂ। ਅੱਜ 2-2.5 ਸਾਲ ਇਹ ਸਾਨੂੰ ਦੱਸਣਾ ਕਿ ਕਦੋਂ ਲਾਗੂ ਕੀਤਾ। ਫਿਰ ਗਰੀਬਾਂ ਦੇ ਰਾਸ਼ਨ ਕੱਟ ਤੇ ਬੋਰੇ ਵਾਲੀ ਕਣਕ ਤੇ ਜਿਹੜੇ ਬਾਅਦ ਪੈਨਸ਼ਨਾਂ ਲੈਂਦੇ ਸੀ, ਮੇਰੇ ਕੋਲ ਤਾਂ ਉਹ ਦੋ ਨਹੀਂ, ਤੀਜੀ ਪੈਨਸ਼ਨ ਨੰਦੇ ਉਹ ਅਸੀਂ ਵਾਰੀ ਕੱਟ ਲੈਂਦੇ। ਉਹ ਬਾਅਦ ਪਹਿਲੀ ਸਕੂਲਾਂ ਦੇ ਵਿੱਚ ਪੜ੍ਹਦੀਆਂ ਨੇ, ਉਹਨਾਂ ਨੂੰ ਸਰਕਾਰਾਂ ਸਾਈਕਲ ਦਿੰਦੀਆਂ ਸੀ, ਇਹ ਸਰਕਾਰਾਂ ਨੇ ਉਹ ਚੀਜ਼ ਬੰਦ ਕਰ ਦਿੱਤੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸ਼ਗਨ ਸਕੀਮ ਚਲਾਈ ਸੀ, ਉਹ ਪਹਿਲੀਆਂ ਸਰਕਾਰਾਂ ਦਿੰਦੀਆਂ ਸੀ, ਇਹਨਾਂ ਨੇ ਬੰਦ ਕਰ ਦਿੱਤੀ। ਉਸ ਤੋਂ ਬਾਅਦ ਇਸ ਕਰਕੇ ਭਰਾਵੋ, ਮੈਂ ਸੀਨੀਅਰ ਆਗੂ ਹੁੰਦਾ ਹੋਇਆ ਤੇ ਆ ਸਾਡੇ ਸਾਰੇ ਜਿੰਨੇ ਮੇਰੇ ਭਰਾ ਨੇ, ਇਹਦੇ ਨਾਲ ਮੈਂ ਸਹਿਮਤ ਹੁੰਦਾ ਹੋਇਆ ਇਸ ਪਾਰਟੀ ਤੋਂ ਅਸਤੀਫਾ। ਕਿਸੇ ਪਾਰਟੀ ਦੇ ਨਾਲ ਅਸੀਂ ਕੋਈ ਜਿੰਨਾ ਚਿਰ ਸਾਰੇ ਭਰਾ ਗੱਲਬਾਤ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਜਦੋਂ ਬਲਕਾਰ ਸਿੰਘ ਸਿੱਧੂ ਖੜੇ ਆ, ਜੁਝਾਰੂ ਵਰਕਰ ਰਹੇ ਹੋ, ਫਿਰ ਹੁਣ ਕਿਉਂ ਸਾਥ ਛੱਡ ਗਏ?
ਮੈਂ ਆਮ ਆਦਮੀ ਪਾਰਟੀ ਦਾ ਜੁਝਾਰੂ ਵਰਕਰ ਹੀ ਨਹੀਂ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਰਿਹਾ ਮਿਨੋਰਟੀ ਦਾ। ਔਰ ਜਿੰਨਾ ਮੈਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਿਹਾ ਸੀ, ਜਿੰਨਾ ਮੈਥੋਂ ਬਣਦਾ ਸੀ, ਮੈਂ ਬਹੁਤ ਜ਼ਿਆਦਾ ਕੀਤਾ।
ਇੱਥੋਂ ਤੱਕ ਵੀ ਜਿਹੜੇ ਬੂਥ ਬਣਾਏ ਮੈਂ ਔਰ ਰਾਜੂ ਜੇਠੀ ਜਾਂ ਆਰਐਸ ਜੇਠੀ, ਇਹਨਾਂ ਤੋਂ ਇਲਾਵਾ ਜੇ ਕਿਸੇ ਨੇ ਬੂਥ ਬਣਾਏ ਆ, ਬੰਦੇ ਬਣਾਏ ਆ, ਤਾਂ ਉਹ ਮੈਨੂੰ ਦੱਸ ਦੇ ਵੀ ਉਹ ਬੰਦੇ ਕਿਹੜੇ ਕਿਹਨੇ ਬਣਾਏ। ਮਤਲਬ ਜਿਹੜੇ ਬੰਦੇ ਉਹਦੇ ਨਾਲ ਹੈ, ਉਹਨਾਂ ਬੰਦਿਆਂ ਤੋਂ ਜਾਂ ਬਲਕਾਰ ਤੋਂ ਕਿਸੇ ਤੋਂ ਵੀ ਇਹ ਪੁੱਛ ਲਓ ਵੀ ਇੱਕ ਬੰਦੇ ਦਾ ਨਾਂ ਦੇ ਦੇ ਵੀ ਉਹ ਬੰਦਾ ਅਸੀਂ ਬਣਾਇਆ ਸੀ, ਮੇਰੇ ਸਾਹਮਣੇ ਖੜਾ ਕਰ ਦੇ। ਦੂਸਰੀ ਗੱਲ ਵੀ ਅਸੀਂ ਅੱਜ ਪਾਰਟੀ ਤੋਂ ਚਲੋ ਅਸੀਂ ਦੁਖੀ ਹਾਂ ਜਾਂ ਨਹੀਂ ਹੈ, ਲੇਕਿਨ ਬਲਕਾਰ ਸਿੱਧੂ ਤੋਂ ਅਸੀਂ ਪੂਰੇ ਦੁਖੀ ਹਾਂ, ਕਿਉਂਕਿ ਬਲਕਾਰ ਸਿੱਧੂ ਨੇ ਕਿਸੇ ਵਰਕਰ ਨੂੰ ਵੀ ਨਹੀਂ ਪੁੱਛਿਆ। ਉਹਨੂੰ ਇਹ ਪਤਾ ਹੀ ਨਹੀਂ ਵੀ ਰਾਮਪੁਰਾ ਫੂਲ 'ਚ ਕੋਈ ਵਰਕਰ ਮੇਰੇ ਨਾਲ ਕੰਮ ਕਰ ਰਿਹਾ ਸੀ, ਕਿਉਂਕਿ ਇੰਨਾ ਸਮਾਂ ਜੇ ਬੰਦੇ ਨਾਲ ਅਸੀਂ ਕੰਮ ਕੀਤਾ ਹੈ, ਚਲੋ ਹੋ ਸਕਦਾ ਸਾਡੇ 'ਚ ਕੋਈ ਕਮੀਆਂ ਹੋਣ, ਉਹ ਦੱਸਦਾ ਸਾਨੂੰ ਵੀ ਤੁਹਾਡੇ 'ਚ ਕਮੀਆਂ ਅਸੀਂ ਦੂਰ ਕਰੋ, ਮਗਰ ਉਹ 'ਚ ਜਿੰਨੀਆਂ ਕਮੀਆਂ ਅਸੀਂ ਦੱਸਦੇ ਨੇ ਉਹ ਦੂਰ ਕਰ ਲਏ। ਔਰ ਜਿਹੜੇ ਬੰਦੇ ਉਹਨੇ ਅੱਜ ਨਾਲ ਰੱਖੇ ਆ, ਉਹ ਨਾ ਪਾਰਟੀ ਜਦੋਂ ਨਾਲ ਸੀ, ਨਾ ਉਹ ਪਾਰਟੀ ਦੇ ਬੰਦੇ ਸੀ। ਇੱਥੋਂ ਤੱਕ ਵੀ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਤੁਹਾਨੂੰ ਯਾਦ ਹੋਊਗਾ ਵੀ ਅਸੀਂ ਇੱਕ ਹਸਪਤਾਲ ਦਾ ਗੇਟ ਤੋੜਿਆ ਸੀ, ਜਿਹੜੀ ਦੁਕਾਨ ਤੇ ਕਬਜ਼ਾ ਕੀਤਾ ਸੀ ਕਾਂਗੜ ਸਾਹਿਬ ਨੇ, ਉਹ ਦੁਕਾਨ ਦਾ ਜਤਿੰਦਰ ਭੱਲੇ ਨਾਲ ਅਸੀਂ ਤੋੜਿਆ, ਉਹ 'ਚ ਮੇਰੇ ਤੇ ਪਰਚਾ ਹੋਇਆ 307 ਦਾ। ਹਾਈ ਕੋਰਟ ਤੋਂ ਮੇਰੀ ਜ਼ਮਾਨਤ ਹੋਈ, ਮੈਂ ਮੇਰੇ ਖਰਚੇ ਤੋਂ ਮੈਂ ਜ਼ਮਾਨਤ ਕਰਾਈ, ਕੋਈ ਲੀਡਰ ਮੈਨੂੰ ਕਹਿ ਨਹੀਂ ਸਕਦਾ ਮੈਂ ਤੋਂ ਪੈਸੇ ਲਏ। ਜਿੰਨੇ ਮੈਂ 2 ਮਹੀਨੇ ਬਾਹਰ ਰਿਹਾ, 3 ਮਹੀਨੇ ਰਿਹਾ, ਉਹ ਮੇਰਾ ਖਰਚਾ। ਉਹ 'ਚ ਉਹ ਬੰਦਾ ਅੱਜ ਬਲਕਾਰ ਸਿੱਧੂ ਦੇ ਨਾਲ ਸੀ, ਜਿਹੜਾ ਬੰਦਾ ਸਾਡੇ ਤੇ ਡਾਂਗ ਲੈ ਕੇ ਆਇਆ ਸੀ, ਸਾਨੂੰ ਮਾਰਨ ਆਇਆ ਸੀ। ਅਸੀਂ ਅੱਜ ਜਤਿੰਦਰ ਭੱਲੇ ਤੋਂ ਵੀ ਦੁਖੀ ਹਾਂ, ਕਿਉਂਕਿ ਉਹ ਤੇ ਵੀ ਪਰਚਾ ਹੋਇਆ ਸੀ, ਉਹਨੂੰ ਵੀ ਉਹ ਬੰਦਾ ਕੁੱਟਣ ਆਇਆ ਸੀ, ਲੇਕਿਨ ਉਹ ਵੀ ਚੁੱਪ ਹੈ, ਸਾਨੂੰ ਇਹ ਵੀ ਨਹੀਂ ਪਤਾ। ਇਸ ਕਰਕੇ ਕੋਈ ਵੀ ਸਾਡੀ ਲੀਡ ਹੀ ਨਹੀਂ ਹੈ ਪਾਰਟੀ ਨਾਲ, ਨਾ ਬਲਕਾਰ ਸਿੱਧੂ ਨਾਲ, ਪਾਰਟੀ ਨਾਲ, ਨਾ ਦਿੱਲੀ ਅਧਿਕਾਰੀਆਂ ਨਾਲ, ਨਾ ਲੋਕਲ ਨਾਲ, ਵੀ ਸਾਡੀ ਕੋਈ ਲੀਡ ਹੀ ਨਹੀਂ, ਸਾਡੀ ਕੋਈ ਪੁੱਛਗਿੱਛ ਹੀ ਨਹੀਂ, ਤਾਂ ਅਸੀਂ ਕਰਾਂਗੇ ਕੀ ਦੱਸੋ? ਇਸ ਕਰਕੇ ਅਸੀਂ ਪੂਰੇ
2-3 ਸਾਲ ਤੋਂ ਚੁੱਪ ਬੈਠੇ ਹੋ, ਕਿਸੇ ਨੇ ਤੁਹਾਡੇ ਨਾਲ ਤਾਲਮੇਲ ਨਹੀਂ ਕੀਤਾ?
ਕਿਸੇ ਨੇ ਕੋਈ ਤਾਲਮੇਲ ਨਹੀਂ ਕੀਤਾ, ਸਾਨੂੰ ਤਾਂ ਇਹ ਵੀ ਨਹੀਂ ਪੁੱਛਿਆ ਵੀ ਤੁਸੀਂ ਮੇਰੇ ਸਾਦੇ ਖਾਤਰ ਕਰ ਕੀ ਰਹੇ ਸੀ। ਮੇਰੇ ਔਰ ਮੇਰੇ ਤਿੰਨੇ ਵੀ ਬੋਕਰ ਮੇਰੇ ਜਵਾਕ ਮਾਰਦੇ ਸੀ, ਪਾਣੀ ਮੇਰੇ ਜਵਾਕ ਭਰਦੇ ਸੀ, ਸਾਫ ਸਫਾਈ ਉਹ ਕਰਦੇ ਸੀ, ਦਫ਼ਤਰ ਮੈਂ ਚਲਾਉਂਦਾ ਸੀ ਔਰ ਦਫ਼ਤਰ ਨੂੰ ਖਰਚਾ ਵੀ ਨਹੀਂ ਭੇਜਦੇ ਸੀ। ਉਸ ਬੰਦੇ ਨੂੰ ਅਸੀਂ ਇਹ ਸੋਚਦੇ ਸੀ ਵੀ ਜਿੱਤੇ ਤੋਂ ਬਾਅਦ ਕੁਝ ਕਰੂਗਾ, ਉਹ ਅਸੀਂ ਆਪਦੇ ਖਾਤਰ ਨਹੀਂ ਕਰਾਉਂਦੇ ਸੀ, ਪਬਲਿਕ ਖਾਤਰ ਹੀ ਕਰ ਦਿੰਦਾ। ਜੇ ਹੁਣ ਕਰਪਸ਼ਨ ਕਹੇ ਤਾਂ ਨਗਰ ਕੌਂਸਲ 'ਚ 100% ਕਰਪਸ਼ਨ ਪਹਿਲਾਂ ਨਾਲੋਂ ਵਧੀ ਹੈ। ਕੱਲ ਇੱਕ 8 ਇੰਚੀ ਦਾ ਟੋਟਾ ਲਾਇਆ, ਉਹਨੂੰ 16 ਫੁੱਟ ਦਾ ਬਣਾਤਾ ਮੋੜ ਰੋਡ ਵੀ।
ਕਰਪਸ਼ਨ ਥਾਣਿਆਂ 'ਚ ਬਥੇਰੀ ਆ, ਥਾਣਿਆਂ 'ਚ ਚੱਲਦੀ ਆ, ਕਿੱਦਾਂ ਚੱਲਦੀ ਆ।
ਇੰਨੀ ਕਰਪਸ਼ਨ, 8 ਇੰਚ ਨੂੰ 16 ਫੁੱਟ ਬਣਾਉਣਾ, ਔਰ ਜੇ ਨਹੀਂ ਬਣਾਇਆ ਤਾਂ ਦੱਸ ਦਿਓ ਮੈਨੂੰ।
ਕਰਪਸ਼ਨ ਤਾਂ ਪੂਰੀ ਚੱਲਦੀ ਆ ਜੀ, ਇਸ ਗੱਲ ਦਾ ਕੋਈ ਰੌਲਾ ਨਹੀਂ। ਥਾਣਿਆਂ 'ਚ ਪੂਰੀ ਚੱਲਦੀ ਆ, ਆਪਣੀ ਮਿਊਨਿਸਪੈਲਿਟੀ 'ਚ ਚੱਲਦੀ ਆ, ਸਾਰੇ ਥਾਵਾਂ ਤੇ ਆ। ਸੱਟੇ ਵਾਲਿਆਂ ਤੋਂ ਹੋਰ ਥਾਵਾਂ ਤੋਂ ਲਈ ਜਾਂਦੇ ਆ ਪੈਸੇ, ਇਸ ਗੱਲ ਦਾ ਕੋਈ ਰੌਲਾ।
ਜਿਹੜਾ 2000 ਚ ਕੰਮ ਹੁੰਦਾ ਸੀ
ਪਹਿਲਾਂ ਸਰਕਾਰਾਂ ਤੇ ਹੁਣ ਵਾਲੀ ਕੋਈ ਸਰਕਾਰ 'ਚ?
ਨਾ ਨਾ, ਕੋਈ ਫਰਕ ਨਹੀਂ ਜੀ, ਇਹ ਤਾਂ ਉਦੋਂ ਵੀ ਗੰਦ ਨਿਕਲ ਗਏ। ਹੋਰ ਦੱਸੋ, ਉਦੋਂ ਵੀ ਗੰਦ।
ਜਿਹੜਾ ਨਸ਼ੇ ਵਗੈਰਾ, ਸੱਟੇ?
ਨਾ ਜੀ ਨਾ, ਇਹ ਤਾਂ ਜ਼ਿਆਦਾ ਵੱਧ ਗਿਆ, ਨਸ਼ਾ ਵੀ ਵੱਧ ਗਿਆ ਜ਼ਿਆਦਾ, ਚਿੱਟਾ ਵੱਧ ਗਿਆ ਆ, ਹੋਰ ਸਮੈਕਾਂ ਸਮੂਕਾਂ ਹੋਰ ਬਥੇਰੀਆਂ ਆ ਗਈਆਂ, ਕੋਈ ਪਤਾ ਹੀ ਨਹੀਂ ਲੱਗਦਾ।
ਵਾਧੂ ਨਸ਼ਾ।
ਇਹ ਜੀ ਜਿਹੜੇ ਤੁਸੀਂ ਸਬੂਤ ਅਸਤ ਸਾਹਮਣੇ ਪਿਆ, ਜਿਹੜਾ ਕਿ ਘੱਟ ਤੋਂ ਘੱਟ ਮੈਂ, ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ, ਮੇਰੇ ਯਾਰਾਂ ਦੋਸਤਾਂ ਨੇ ਇਹ 1000 ਰੁਪਏ ਵਾਲਾ ਫਾਰਮ ਜਿਹੜੀਆਂ ਮੇਰੀਆਂ ਭੈਣਾਂ ਮਾਤਾ ਦਾ ਭਰਿਆ ਸੀਗਾ। ਆਹ ਸਾਹਮਣੇ ਪ੍ਰੂਫ ਪਿਆ। ਆਹ 6000 ਬੰਦੇ ਦੇ ਮੈਂ ਤੁਹਾਨੂੰ ਨੰਬਰ ਦੇ ਸਕਦਾ, ਆਹ ਮੇਰੇ ਕੋਲ ਨੰਬਰ ਪਏ ਨੇ, ਠੀਕ ਹੈ ਕਿ ਨਾ ਗੱਲ? ਇਹ ਬਲਕਾਰ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਵੀ ਇਹ ਮੈਨੂੰ ਦੱਸੇ ਵੀ ਤੇਰੇ ਫਾਰਮ ਭਰ ਕੇ ਤੇਰੀ ਆਈਡੀ 'ਚ ਪਾਏ ਕਿਸ ਨੇ? ਆਹ ਤੁਹਾਡੇ ਸਾਹਮਣੇ ਸਬੂਤ ਪਿਆ ਹੈ, ਠੀਕ ਹੈ ਕਿ ਨਾ ਗੱਲ? ਜਿਹੜਾ ਕਿ ਇਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਸੀ, ਅਸੀਂ ਧੁੱਪ ਨਹੀਂ ਦੇਖੀ ਸੀ, ਅਸੀਂ ਛਾਂ ਨਹੀਂ ਦੇਖੀ ਸੀ। ਜਿਹੜੇ ਦੋ ਰਾਹੂ ਕੇਤੂ ਹੈ, ਉਹ ਤਾਂ ਸਾਨੂੰ 4 ਦਿਨ ਪਹਿਲਾਂ ਦਿਸੀ ਆ ਵੋਟਾਂ ਤੋਂ। ਔਰ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਤੁਹਾਨੂੰ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਸਾਰੇ ਵਰਕਰਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਨਵਿਆਂ ਨੂੰ ਵੀ, ਜਿਹੜੇ ਨਵੇਂ ਰਲ ਰਹੇ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜਿਹੜੀ ਕਿ ਮੈਂ ਭੁੱਲ ਗਿਆ ਸੀ। ਇਹਨੇ ਸਾਰੇ ਵਰਕਰਾਂ ਦਾ 10 ਦਿਨ ਪਹਿਲਾਂ ਸੌਦਾ ਕੀਤਾ ਹੈ, ਜਿਹਦਾ ਕਿ ਪ੍ਰੂਫ ਮੇਰੇ ਕੋਲੇ ਹਾਜ਼ਰ ਹੈ। ਸਾਰੇ ਵਰਕਰਾਂ ਦਾ ਸੌਦਾ ਕੀਤਾ ਇਹਨੇ, ਟੋਟਲੀ ਜਿੰਨੇ ਅਸੀਂ ਵਰਕਰ ਸੀ। ਜੇ ਇਹ ਗੱਲ ਝੂਠ ਹੋਵੇ, ਮੈਂ ਚੌਂਕ ਦੇ ਵਿੱਚ ਖੜ ਕੇ ਇਸ ਗੱਲ ਦੀ ਸਬੂਤ ਦੇਵਾਂਗਾ ਤੁਹਾਨੂੰ।
ਕਿਵੇਂ ਸੌਦਾ, ਕਿਹਦੇ ਨਾਲ ਸੌਦਾ ਹੋਇਆ?
ਇਹ ਸੌਦਾ ਬਸ ਦੇਖ ਲਓ ਜੀ, ਹੁਣ ਤੁਸੀਂ ਕੀ, ਕੋਈ ਵਰਕਰ ਹੈਗਾ ਜੀ? ਮੈਨੂੰ ਇੱਕ ਵਰਕਰ ਦਾ ਨਾਂ ਦਿਖਾਓ ਵੀ ਜਿਹੜਾ ਹੈਗਾ ਗਾ। ਸਾਰੇ ਵਰਕਰਾਂ ਦਾ ਸੌਦਾ ਕਰਕੇ ਪਾਸੇ ਕਰਨ ਦਾ, ਵੀ ਮੈਂ ਸਾਰਿਆਂ ਨੂੰ ਪਾਸੇ ਕਰੂੰਗਾ, ਉਹ ਸਾਰੇ ਪਾਸੇ ਕਰਤੇ। ਇੱਥੋਂ ਲੱਗ ਜਾਓ ਰਾਮਪੁਰੇ ਤੋਂ, ਰਾਮਪੁਰਾ ਫੂਲ, ਭਾਈ ਰੂਪਾ, ਜਲਾਲ, ਕੋਠਾ ਗੁਰੂ, ਮਲੂਕਾ, ਭਗਤਾ, ਉਹ ਰਾਮੋ ਵਾਲੇ ਤੱਕ। ਮੈਨੂੰ ਐਂ ਦੱਸੋ ਵੀ ਪੁਰਾਣਾ ਵਰਕਰ ਇੱਕ ਵੀ ਹੈਗਾ? ਜੇ ਇੱਕ ਹੈਗਾ ਤਾਂ ਮੈਨੂੰ ਉਹਦਾ ਨਾਂ ਦੱਸ ਦੇ। ਇਹ ਇੰਨਾ ਕਹਿੰਦਾ ਹੋਇਆ ਜੀ, ਮੈਂ ਮਾਫੀ ਚਾਹੁੰਦਾ। ਆਹ ਸਬੂਤ ਤੁਹਾਡੇ ਸਾਹਮਣੇ।